ਅੱਜ ਆਪਾਂ ਖਾਵਾਂਗੇ ਜੀ 10 ਰੁਪਈਆਂ 'ਚ ਰੱਜ ਕੇ, ਜਿੰਨਾ ਮਰਜ਼ੀ ਰੱਜ ਕੇ ਖਾਈਏ। ਆਹ ਪਲੇਟ ਆ 10 ਰੁਪਈਆਂ 'ਚ ਤੇ ਆਹ ਬਾਬਾ ਜੀ ਨੇ ਇਸ ਸ਼ੁਰੂਆਤ ਕੀਤੀ 10 ਰੁਪਈਆਂ ਦੇ ਜਿਹੜਾ ਭੰਡਾਰਾ ਚੱਲ ਰਿਹਾ ਹਰ ਰੋਜ਼ 1 ਵਜੇ ਤੋਂ ਲੈ ਕੇ 2 ਵਜੇ ਦੇ ਵਿੱਚ ਵਿੱਚ। ਤੇ ਦਾਲ ਜਾਂ ਸਬਜ਼ੀ ਜਾਂ ਪੂਰੀਆਂ ਜਾਂ ਰੋਟੀ ਕੁਝ ਵੀ ਹੋ ਸਕਦਾ ਗਾ, ਠੀਕ ਹੈ ਜੀ। ਜ਼ਰੂਰਤਮੰਦਾਂ ਵਾਸਤੇ ਆ 10 ਰੁਪਏ 'ਚ ਰੱਜ ਕੇ। ਤੇ ਪਹਿਲੇ ਦਿਨ ਦੀ ਵੀਡੀਓ ਇਸ ਤਰ੍ਹਾਂ ਭੋਗ ਲਵਾਉਣ ਦੇ ਕਰਕੇ ਪੂਰੀਆਂ ਕੱਢੀਆਂ ਸੀ। ਹੁਣ ਤੁਹਾਨੂੰ ਲੋਕੇਸ਼ਨ ਦੱਸਦੇ ਹਾਂ, ਪੁਲ ਦੇ ਥੱਲੇ ਜਿੱਥੇ ਪੁਰਾਣਾ ਪਾਰਕ ਸੀਗਾ ਰਾਮਪੁਰੇ ਵਾਲਾ ਨੀਲਕੰਠ ਮੰਦਰ, ਉਹਦੇ ਵਿੱਚ, ਠੀਕ ਹੈ ਜੀ, ਜਦੋਂ ਰੇਲਵੇ ਸਟੇਸ਼ਨ ਦੇ ਬਿਲਕੁਲ ਕੋਲੇ। ਆ ਲਓ ਜੀ, ਆਪਣੀ ਪਲੇਟ ਆ ਗਈ। ਇਹ 10 ਰੁਪਈਆਂ ਦੀ ਪਲੇਟ ਹੈਗੀ ਤੇ ਜਿੰਨਾ ਮਰਜ਼ੀ ਰੱਜ ਕੇ ਖਾ ਸਕਦੇ ਹੋ। ਤੇ ਇਸ ਤਰ੍ਹਾਂ ਪੱਖਿਆਂ ਦੇ ਥੱਲੇ ਬਿਠਾ ਕੇ ਖਵਾਉਣਗੇ ਤੇ ਆਪਾਂ ਵੀ ਫਿਰ ਟੇਸਟ ਕਰਦੇ ਹਾਂ ਕਿ ਕਿੱਦਾਂ ਦਾ ਬਣਾਇਆ ਖਾਣਾ, ਕਿਉਂਕਿ 10 ਰੁਪਈਆਂ ਦਾ ਹੈਗਾ, ਜ਼ਰੂਰਤਮੰਦ ਕੋਈ ਵੀ ਜਾ ਸਕਦਾ ਹੈਗਾ। ਜੇਕਰ ਤੁਸੀਂ ਵੀ ਸੇਵਾ ਲਵਾਉਣਾ ਚਾਹੁੰਦੇ ਹੋ ਤਾਂ 3100 ਰੁਪਏ ਦੀ ਪਰਚੀ ਹੈ ਇੱਕ ਦਿਨ ਦੀ। ਤੁਸੀਂ ਆਪਣੇ ਬੱਚੇ ਦੇ ਜਨਮ ਦਿਨ ਤੇ, ਵਰ੍ਹੇਗੰਢ ਤੇ ਕਿਤੇ ਵੀ ਲਵਾ ਸਕਦੇ ਹੋ। ਤੇ ਸਮਾਨ ਬਹੁਤ ਸਵਾਦ ਬਣਾਉਂਦੇ ਹੈਗੇ, ਠੀਕ ਹੈ ਜੀ। ਤੇ ਆਪਾਂ ਰਿਫਲ ਵੀ ਕਰਾ ਸਕਦੇ ਹੈਗੇ, ਕਿ ਇਹ ਨਹੀਂ ਹੈਗਾ ਇੱਕ ਵਾਰੀ।